ਸਿਜਦਾ ਕਰਦਾ ਪੰਜਾਬੀ ਦੇ ਉਸ ਮਹਾਨ ਸਪੂਤ ਨੂੰ, ਮਹਾਨ ਗਾਇਕ ਨੂੰ, ਮਹਾਨ ਗੀਤਕਾਰ ਨੂੰ, ਜਿਨੇ ਇਸ ਭਰੋਵਾਲ ਨੂੰ ਦੁਨੀਆ ਤੱਕ ਪਹੁੰਚਾਇਆ। ਇੱਕ ਵਾਰੀ ਜ਼ੋਰਦਾਰ ਤਾੜੀ। ਜਿਹੜੇ ਲਿਖਦੇ ਆ, ਦੋ ਗੁੱਤਾਂ ਦੇ ਨਾਗ ਪਾਣੀ ਵਿੱਚ ਤਰਦੇ ਵੇਖੇ ਮੈਂ, ਦੋ ਗੁੱਤਾਂ ਦੇ ਨਾਗ ਪਾਣੀ ਵਿੱਚ ਤਰਦੇ ਵੇਖੇ ਮੈਂ, ਮੂੰਹ ਧੋਂਦੀ ਨੂੰ ਆਸ਼ਕ ਸਿਜਦਾ ਕਰਦੇ ਦੇਖੇ ਮੈਂ, ਮੂੰਹ ਧੋਂਦੀ ਨੂੰ ਆਸ਼ਕ ਸਿਜਦਾ ਕਰਦੇ ਦੇਖੇ ਮੈਂ। ਸੋ ਮੈਂ ਉਹਨਾਂ ਨੂੰ ਸਿਜਦਾ ਕਰਦਾ। ਸੋ ਇੱਕ ਵਾਰੀ ਉਹਨਾਂ ਦੇ ਨਾਮ ਤੇ ਤਾੜੀ ਮਾਰੋ ਹੁਣ। ਬਹੁਤ ਬਹੁਤ ਸ਼ੁਕਰੀਆ। ਭਰੋਵਾਲ ਦਾ ਨਾਮ ਜਿਨ੍ਹਾਂ ਨੇ ਵਰਲਡ ਲੈਵਲ ਤੇ ਕੀਤਾ ਉਹਨੇ। ਪਿੰਡ ਭਰੋਵਾਲ ਦੀ ਫਿਰਨੀ ਤੇ ਦਿਨ ਖੜੇ ਕਦੇ ਨਾ ਘਰ ਜਾਵਾਂ, ਮੈਂ ਤੇਰੇ ਮਾਨ ਸਰੋਵਰ ਝੀਲ ਜਿਹੇ ਨੈਣਾਂ ਦੇ ਨਜ਼ਰੀ ਚੜ ਜਾਵਾਂ, ਮੈਂ ਤੇਰੇ ਮਾਨ ਸਰੋਵਰ ਝੀਲ ਜਿਹੇ ਨੈਣਾਂ ਦੇ ਨਜ਼ਰੀ ਚੜ ਜਾਵਾਂ। ਇਸ ਤਰ੍ਹਾਂ ਦੀ ਸ਼ਬਦਾਵਲੀ, ਇਸ ਤਰ੍ਹਾਂ ਦੇ ਸ਼ਬਦਾਂ ਦਾ ਸ਼ਬਦ ਘਾੜਾ, ਸ਼ਬਦ ਚਿੱਤਰ ਪੇਸ਼ ਕਰਨ ਵਾਲਾ ਦੀਦਾਰ ਸੰਧੂ, ਜਿਹੜਾ ਸਾਡੇ ਪੁਰਖੇ ਨੇ, ਸਾਡੇ ਬਜ਼ੁਰਗਾਂ ਦੇ ਸਮਾਨ ਨੇ। ਮਾਨ ਸਰੋਵਰ ਝੀਲ ਦਾ ਅਰਥ ਉਹੀ ਸਮਝ ਸਕਦਾ ਹੈ ਜਿਹੜਾ ਉਸ ਬਾਰੇ ਜਾਣਦਾ ਹੋਊਗਾ। ਸੋ ਨਾ, ਸੋ ਬਹੁਤ ਸ਼ਬਦਾਵਲੀ ਇਸ ਤਰ੍ਹਾਂ ਦੀ ਅੱਜ ਤੱਕ ਜਿਹੜੀ ਹੈ ਉਹ ਸਾਡੇ ਮਹਾਨ ਜੇ ਪ੍ਰੋਫੈਸਰ ਮੋਹਨ ਸਿੰਘ ਗੀਤਕਾਰ ਹੋਏ ਨੇ, ਤਾਂ ਉਸ ਤੋਂ ਬਾਅਦ ਚ ਜੇ ਅਸੀਂ ਨਾਮ ਲਈਏ ਤਾਂ ਦੀਦਾਰ ਸਿੰਘ ਸੰਧੂ ਇੱਕ ਐਸੇ ਗੀਤਕਾਰ ਨੇ ਜਿਨ੍ਹਾਂ ਦੀ ਸ਼ਬਦਾਵਲੀ ਦੇ ਉੱਪਰ ਅਨੇਕਾਂ ਗ੍ਰੰਥ ਲਿਖੇ ਜਾ ਸਕਦੇ, PhDਆਂ ਕੀਤੀਆਂ ਜਾ ਸਕਦੇ। ਸੋ ਜ਼ੋਰਦਾਰ ਤਾੜੀਆਂ ਉਹਨਾਂ ਦੇ ਨਾਮ ਤੇ ਹਨ। ਪਹਿਲਾਂ ਹੋ ਰਾਤੀਂ ਜਾਗੇ ਕਰੇ ਇਬਾਦਤ, ਹੋ ਰਾਤੀਂ ਜਾਗੇ ਕਰੇ ਇਬਾਦਤ, ਰਾਤੀਂ ਜਾਗਣ ਕੁੱਤੇ ਓਏ ਤੈਥੋਂ ਉੱਤੇ। ਭੌਂਕਣ ਤੋਂ ਬੰਦ ਮੂਲ ਨਾ ਹੁੰਦੇ, ਉਹ ਭੌਂਕਣ ਤੋਂ ਬੰਦ ਮੂਲ ਨਾ ਹੁੰਦੇ, ਜਾਂ ਰੂੜੀ ਉੱਤੇ ਸੁੱਤੇ ਓਏ ਤੈਥੋਂ ਉੱਤੇ। ਮਾਲਕ ਦਾ ਦਰ ਮੂਲ ਨਾ ਛੱਡਦੇ, ਹੋ ਮਾਲਕ ਦਾ ਦਰ ਮੂਲ ਨਾ ਛੱਡਦੇ, ਭਾਵੇਂ ਵੱਜਣ ਜੁੱਤੇ ਓਏ ਤੈਥੋਂ ਉੱਤੇ। ਓ ਬੁੱਲ੍ਹੇ ਸ਼ਾਹ ਕੋਈ ਵਕਤ ਵਿਹਾਜ਼ ਲੈ, ਨਹੀਂ ਤੇ ਬਾਜ਼ੀ ਲੈ ਗਏ ਕੁੱਤੇ ਓਏ ਤੈਥੋਂ ਉੱਤੇ। ਉਹਨਾਂ ਨੈਣਾਂ ਨੂੰ ਨੀਂਦ ਨਹੀਂ ਓ ਪੈਂਦੀ, ਉਹਨਾਂ ਨੈਣਾਂ ਨੂੰ ਨੀਂਦ ਨਹੀਂ ਓ ਪੈਂਦੀ ਓਏ।
ਨੀਂਦ ਨਹੀਂ ਓ ਪੈਂਦੀ, ਉਹਨਾਂ ਨੈਣਾਂ ਨੂੰ ਨੀਂਦ ਨਹੀਂ ਓ ਪੈਂਦੀ, ਨੈਣਾਂ ਨੂੰ ਨੀਂਦ ਨਹੀਂ ਓ ਪੈਂਦੀ, ਉਹਨਾਂ ਨੈਣਾਂ ਨੂੰ ਨੀਂਦ ਨਹੀਂ ਓ ਪੈਂਦੀ।
ਜਿਓ।
ਉਹਨਾਂ ਨੈਣ ਨੂੰ ਨੀਂਦ ਨਹੀਂ ਪੈਂਦੀ, ਉਹਨਾਂ ਨੈਣ ਨੂੰ ਨੀਂਦ ਨਹੀਂ ਪੈਂਦੀ,
ਓ ਨੈਣਾਂ ਨੂੰ ਨੀਂਦ ਨਹੀਂ ਪੈਂਦੀ,
ਉਹਨਾਂ ਨੈਣ ਨੂੰ ਨੀਂਦ ਨਹੀਂ ਪੈਂਦੀ। ਜਾਨੋ ਪਿਆਰੇ ਸੱਜਣਾ ਦੀ, ਜਾਨੋ ਪਿਆਰੇ ਸੱਜਣਾ ਦੀ, ਸਦਾ ਤਾਂਘ ਜਿਨ੍ਹਾਂ ਨੂੰ ਰਹਿੰਦੀ। ਉਹਨਾਂ ਨੈਣ ਨੂੰ ਨੀਂਦ ਨਹੀਂ ਪੈਂਦੀ, ਉਹਨਾਂ ਨੈਣ ਨੂੰ ਨੀਂਦ ਨਹੀਂ ਪੈਂਦੀ, ਨੈਣ ਨੂੰ ਨੀਂਦ ਨਹੀਂ ਪੈਂਦੀ, ਉਹਨਾਂ ਨੈਣ ਨੂੰ ਨੀਂਦ ਨਹੀਂ ਪੈਂਦੀ ਓਏ।
ਜਿਓ।
ਬਾਈ ਜੀ ਗੰਗਾ ਨਗਰ ਤੋਂ ਕਰਮਵੀਰ ਜੀ, ਬਹੁਤ ਬਹੁਤ ਮਾਣ। ਮੱਝੀਆਂ ਚਾਰਾਂ ਚਾਕ ਕਹਾਵਾਂ ਕੋਈ ਫਰਕ ਨਹੀਂ ਪੈਂਦਾ।
ਓਏ ਕੋਈ ਫਰਕ ਨਹੀਂ ਉਹ ਪੈਂਦਾ, ਓ ਲੋਕੋ ਕੋਈ ਫਰਕ ਨਹੀਂ ਉਹ ਪੈਂਦਾ।
ਮੈਨੂੰ ਮੇਰਾ ਯਾਰ ਪਿਆਰਾ ਜੱਗ ਜੋ ਲੋਕੀ ਕਹਿੰਦਾ,
ਜੱਗ ਜੋ ਵੀ ਆ ਕਹਿੰਦਾ, ਏ ਜੱਗ ਜੋ ਵੀ ਆ ਕਹਿੰਦਾ।
ਮੱਝੀਆਂ ਚਾਰਾਂ ਚਾਕ ਕਹਾਵਾਂ ਕੋਈ ਫਰਕ ਨਹੀਂ ਪੈਂਦਾ, ਮੈਨੂੰ ਮੇਰਾ ਯਾਰ ਪਿਆਰਾ ਜੱਗ ਜੋ ਮਰਜ਼ੀ ਕਹਿੰਦਾ। ਧੂਣੀ ਲਾਵਾਂ ਕੰਨ ਪੁੜਵਾਵਾਂ, ਧੂਣੀ ਲਾਵਾਂ ਕੰਨ ਪੁੜਵਾਵਾਂ, ਕੀ ਸਸਤੀ ਕੀ ਮਹਿੰਗੀ। ਉਹਨਾਂ ਨੈਣ ਨੂੰ ਨੀਂਦ ਨਹੀਂ ਪੈਂਦੀ, ਉਹਨਾਂ ਨੈਣ ਨੂੰ ਨੀਂਦ ਨਹੀਂ ਪੈਂਦੀ, ਨੈਣ ਨੂੰ ਨੀਂਦ ਨਹੀਂ ਪੈਂਦੀ, ਉਹਨਾਂ ਨੈਣ ਨੂੰ ਨੀਂਦ ਨਹੀਂ ਪੈਂਦੀ ਓਏ। ਬਾਈ ਦਵਿੰਦਰ ਬਰਨਾਲਾ ਜੀ, ਜਿਨ੍ਹਾਂ ਦੀ ਬਦੌਲਤ ਤੁਹਾਡੇ ਰੱਬ ਵਰਗੇ ਸਰੋਤਿਆਂ ਦੇ ਦਰਸ਼ਨ ਕਰਨ ਦਾ ਮੌਕਾ ਨਸੀਬ ਹੋਇਆ, ਸੋ ਬਹੁਤ ਬਹੁਤ ਸ਼ੁਕਰੀਆ। ਮੇਰੇ ਬਾਈ ਜੀ ਨਰਿੰਦਰ ਭੋਗਲ ਜੀ ਯੂਕੇ ਤੋਂ ਇੱਥੇ ਸਪੈਸ਼ਲ ਪਹੁੰਚੇ, ਬਹੁਤ ਸਾਰਾ ਮਾਣ, ਸੋ ਉਹਨਾਂ ਦੇ ਨਾਮ ਤੇ ਜ਼ੋਰਦਾਰ ਤਾੜੀ। ਹਾਂਜੀ, ਦਵਿੰਦਰ ਬਾਈ ਜੀ ਦੇ ਬ੍ਰਦਰ ਜੀ, ਜਿਨ੍ਹਾਂ ਦੀ ਬਦੌਲਤ ਅਸੀਂ ਤੁਹਾਡੇ ਦਰਸ਼ਨ ਕਰ ਰਹੇ ਹਾਂ, ਸੋ ਬਹੁਤ ਬਹੁਤ ਸ਼ੁਕਰੀਆ। ਸਰਪੰਚ ਸਾਹਿਬ, ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ। ਮਿੱਠੜੀ ਤੋਂ ਸਾਡੇ ਬਹੁਤ ਹੀ ਸਤਿਕਾਰਯੋਗ, ਅੱਜ ਤੋਂ 5-7 ਸਾਲ ਪਹਿਲਾਂ ਇਹਨਾਂ ਦੇ ਨਾਲ ਮੁਲਾਕਾਤ ਹੋਈ ਸੀ ਔਰ ਅੱਜ ਇਹ ਬਾਪੂ ਦੀਦਾਰ ਸਿੰਘ ਜੀ ਦਾ ਮੇਲਾ, ਜਿਨ੍ਹਾਂ ਦੀ ਬਦੌਲਤ ਇਹਨਾਂ ਦੇ ਦੁਬਾਰਾ ਦਰਸ਼ਨ ਹੋਏ। ਸ਼ੁਕਰੀਆ ਜੀ।
ਜਿਓ।
ਪੱਟ ਚੀਰ ਕੇ ਮਾਸ ਖਵਾਉਣੇ, ਤਰ ਕੱਚਿਆਂ ਤੇ ਆਉਣਾ।
ਓਏ ਦਰ ਕੱਚਿਆਂ ਤੇ ਆਉਣਾ, ਓਏ ਲੋਕੋ ਦਰ ਕੱਚਿਆਂ ਤੇ ਆਉਣਾ।
ਵਿੱਚ ਥਲਾਂ ਦੇ ਜਾਨ ਗਵਾ ਕੇ ਪੈਂਦਾ ਯਾਰ ਨੂੰ ਪਾਉਣਾ।
ਓਏ ਪੈਂਦਾ ਯਾਰ ਨੂੰ ਪਾਉਣਾ, ਓਏ ਲੋਕੋ ਪੈਂਦਾ ਯਾਰ ਨੂੰ ਪਾਉਣਾ।
ਪੱਟ ਚੀਰ ਕੇ ਮਾਸ ਖਵਾਉਣੇ, ਤਰ ਕੱਚਿਆਂ ਤੇ ਆਉਣਾ। ਵਿੱਚ ਥਲਾਂ ਦੇ ਜਾਨ ਗਵਾ ਕੇ ਪੈਂਦਾ ਯਾਰ ਨੂੰ ਪਾਉਣਾ। ਕੱਢ ਪਹਾੜੋਂ ਨਹਿਰ ਲਿਆਉਣੀ, ਕੱਢ ਪਹਾੜੋਂ ਨਹਿਰ ਲਿਆਉਣੀ, ਕੀ ਚੜ੍ਹਦੀ ਕੀ ਲਹਿੰਦੀ। ਉਹਨਾਂ ਨੈਣ ਨੂੰ ਨੀਂਦ ਨਹੀਂ ਪੈਂਦੀ, ਉਹਨਾਂ ਨੈਣ ਨੂੰ ਨੀਂਦ ਨਹੀਂ ਪੈਂਦੀ, ਨੈਣ ਨੂੰ ਨੀਂਦ ਨਹੀਂ ਪੈਂਦੀ, ਉਹਨਾਂ ਨੈਣ ਨੂੰ ਨੀਂਦ ਨਹੀਂ ਪੈਂਦੀ ਓਏ।
ਜਿਓ।
ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ। ਕਿਸੇ ਨੇ ਆਖਿਆ ਮਜਨੂੰ ਤਾਈਂ ਲੈਲਾ ਰੰਗ ਦੀ ਕਾਲੀ।
ਤੇਰੀ ਲੈਲਾ ਰੰਗ ਦੀ ਕਾਲੀ, ਹਾਏ ਲੈਲਾ ਰੰਗ ਦੀ ਕਾਲੀ।
ਰੰਗ ਦੋ ਹੀ ਹੁੰਦੇ ਨੇ ਹਮੇਸ਼ਾ, ਇੱਕ ਗੋਰਾ ਇੱਕ ਕਾਲਾ। ਕਿਉਂ ਭੰਗੂ ਸਾਹਿਬ? ਦੋ ਹੀ ਰੰਗ ਹੁੰਦੇ ਨੇ, ਇੱਕ ਗੋਰਾ ਇੱਕ ਔਰ ਕਾਲਾ। ਗੋਰੇ ਵਾਲੇ ਹਮੇਸ਼ਾ ਆਪਣੇ ਰੰਗ ਤੇ ਮਾਣ ਕਰਦੇ, ਪਰ ਮੈਂ ਕਹਿਣਾ ਹੁੰਦਾ ਕਿ ਕਾਲੇ ਵਾਲਿਆਂ ਨੂੰ ਕਦੇ ਉਦਾਸ ਨਹੀਂ ਹੋਣਾ ਚਾਹੀਦਾ, ਕਿਉਂਕਿ ਕਾਲਾ ਰੰਗ ਵੀ ਕੀਮਤੀ ਹੁੰਦਾ ਹੈ। ਸੁਰਮਾ ਵੀ ਕਾਲੇ ਰੰਗ ਦਾ ਹੁੰਦਾ ਹੈ, ਉਹ ਅੱਖਾਂ ਦੀ ਸ਼ੋਭਾ ਨੂੰ ਵਧਾ ਦਿੰਦਾ ਹੈ। ਬੰਦਾ ਰੰਗ ਦਾ ਬੇਸ਼ੱਕ ਕਾਲਾ ਹੋਵੇ, ਪਰ ਦਿਲ ਦਾ ਸਾਫ਼ ਹੋਣਾ ਚਾਹੀਦਾ। ਜੇ ਬੰਦਾ ਬਾਹਰੋਂ ਗੋਰਾ ਹੈ ਤੇ ਅੰਦਰੋਂ ਦਿਲ ਦਾ ਕਾਲਾ, ਤਾਂ ਉਹਦੇ ਨਾਲੋਂ ਕੋਈ ਮਾੜਾ ਨਹੀਂ ਹੋ ਸਕਦਾ। ਸੋ ਕਹਿੰਦੇ ਹੁੰਦੇ ਨਾ ਕਿ ਦਿਲ ਤਾਂ ਪਤਾ ਨਹੀਂ ਤੇਰਾ ਕਿਹੋ ਜਿਹਾ ਹੋਣਾ, ਮੈਂ ਤਾਂ ਮੁਖੜਾ ਦੇਖ ਕੇ ਮਰ ਗਿਆ ਨਹੀਂ। ਸੋ ਕੀ ਲਿਖਿਆ ਬੁੱਲ੍ਹੇ ਸ਼ਾਹ ਨੇ? ਮੈਂ ਕਾਲਾ ਤੇ ਮੈਂਡੇ ਯਾਰ ਵੀ ਕਾਲੇ, ਓ ਮੈਂ ਕਾਲਾ ਤੇ ਮੈਂਡੇ ਯਾਰ ਵੀ ਕਾਲੇ, ਅਸੀਂ ਕਾਲੇ ਲੋਕ ਸਦੀਂਦੇ। ਕੁਰਾਨ ਸ਼ਰੀਫ ਦੇ ਹਰਫ ਵੀ ਕਾਲੇ, ਕੁਰਾਨ ਸ਼ਰੀਫ ਦੇ ਹਰਫ ਵੀ ਕਾਲੇ, ਤੇ ਜੋ ਵਿੱਚ ਮਸੀਤ ਪੜੀਂਦੇ। ਤੂਰ ਪਹਾੜ ਦਾ ਸੁਰਮਾ ਵੀ ਕਾਲਾ, ਤੂਰ ਪਹਾੜ ਦਾ ਸੁਰਮਾ ਵੀ ਕਾਲਾ, ਤੇ ਸੋਹਣੇ ਅੱਖੀਆਂ ਵਿੱਚ ਪਵੀਂਦੇ। ਓ ਬੁੱਲ੍ਹੇ ਸ਼ਾਹ ਰੰਗ ਗੋਰੇ ਕੀ ਕਰਨੀ ਓ, ਤੇ ਜਿਹੜੇ ਗਲੀਏ ਗਲੀ ਵਕੀਂਦੇ।
ਨਾਲ ਤਾਰਿਆਂ ਕਰਨੀਆਂ ਗੱਲਾਂ, ਰਾਤੀ ਉੱਠ ਉੱਠ ਬਹਿਣਾ।
ਹਾਏ ਰਾਤੀ ਉੱਠ ਉੱਠ ਬਹਿਣਾ, ਓ ਲੋਕੋ ਰਾਤੀ ਉੱਠ ਉੱਠ ਬਹਿਣਾ।
ਵਿੱਚ ਸਾਹਾਂ ਦੇ ਵਸ ਗਿਆ ਮੇਰੇ ਯਾਰ ਬੁੱਕਲ ਦਾ ਗਹਿਣਾ।
ਹਾਏ ਯਾਰ ਬੁੱਕਲ ਦਾ ਗਹਿਣਾ, ਓ ਲੋਕੋ ਯਾਰ ਬੁੱਕਲ ਦਾ ਗਹਿਣਾ।
ਨਾਲ ਤਾਰਿਆਂ ਕਰਨੀਆਂ ਗੱਲਾਂ, ਰਾਤੀ ਉੱਠ ਉੱਠ ਬਹਿਣਾ। ਵਿੱਚ ਸਾਹਾਂ ਦੇ ਵਸ ਗਿਆ ਮੇਰੇ ਯਾਰ ਬੁੱਕਲ ਦਾ ਗਹਿਣਾ। ਉਪਲਾ ਯਾਰ ਨੂੰ ਪਾਉਣ ਦੀ ਖਾਤਰ, ਉਪਲਾ ਯਾਰ ਨੂੰ ਪਾਉਣ ਦੀ ਖਾਤਰ ਸੌ ਸੌ ਤਾਨੇ ਸਹਿੰਦੀ। ਉਹਨਾਂ ਨੈਣ ਨੂੰ ਨੀਂਦ ਨਹੀਂ ਪੈਂਦੀ, ਉਹਨਾਂ ਨੈਣ ਨੂੰ ਨੀਂਦ ਨਹੀਂ ਪੈਂਦੀ, ਨੈਣ ਨੂੰ ਨੀਂਦ ਨਹੀਂ ਪੈਂਦੀ, ਉਹਨਾਂ ਨੈਣ ਨੂੰ ਨੀਂਦ ਨਹੀਂ ਪੈਂਦੀ। ਜਾਨੋ ਪਿਆਰੇ ਸੱਜਣਾ ਦੀ, ਜਾਨੋ ਪਿਆਰੇ ਸੱਜਣਾ ਦੀ ਸਦਾ ਤਾਂਘ ਜਿਨ੍ਹਾਂ ਨੂੰ ਰਹਿੰਦੀ। ਉਹਨਾਂ ਨੈਣ ਨੂੰ
ਨੀਂਦ ਨਹੀਂ ਪੈਂਦੀ,
ਉਹਨਾਂ ਨੈਣ ਨੂੰ ਨੀਂਦ ਨਹੀਂ ਪੈਂਦੀ, ਨੈਣ ਨੂੰ ਨੀਂਦ ਨਹੀਂ ਪੈਂਦੀ, ਉਹਨਾਂ ਨੈਣ ਨੂੰ ਨੀਂਦ ਨਹੀਂ ਪੈਂਦੀ ਓਏ। ਬਹੁਤ ਸਾਰੇ ਸੱਜਣ
ਤਾੜੀ ਖੁੱਲ ਕੇ ਜਿਓ।
ਚੰਗਾ ਲੱਗਿਆ ਤਾੜੀ ਜ਼ਰੂਰ ਮਾਰ ਦਿਓ। ਤੁਹਾਡਾ ਹੌਸਲਾ ਕਲਾਕਾਰ ਦਾ ਸਿਰਫ ਤੁਹਾਡੀ ਤਾੜੀ ਹੁੰਦੀ ਹੈ। ਸੋ ਤਾੜੀ ਜਿਹੜੀ ਉਹ ਸਾਡੀ ਰੂਹ ਦੀ ਖੁਰਾਕ ਹੈ। ਬਹੁਤ ਸਾਰੇ ਸੁੱਖ ਚਮਕੀਲਾ ਜੀ, ਭੰਵਰਾ ਸਾਹਿਬ ਜੀ, ਹੋਰ ਵੀ ਸਤਿਕਾਰਤ ਸੱਜਣ ਇੱਥੇ ਬੈਠੇ ਨੇ ਜਿਨ੍ਹਾਂ ਦੇ ਸ਼ਾਇਦ ਨਾਮ ਲੈਣੋਂ ਰਹਿ ਗਿਆ ਹੋਵਾਂ। ਔਰ ਖਾਸ ਤੌਰ ਤੇ ਤਾੜੀ ਜਗਮੋਹਨ ਸੰਧੂ ਜੀ ਵਾਸਤੇ। ਮੇਰੇ ਵੀਰ ਨਾਲ ਫੇਸਬੁੱਕ ਤੇ ਮੁਲਾਕਾਤ ਹੁੰਦੀ ਰਹਿੰਦੀ, ਪਰ ਅੱਜ ਦਰਸ਼ਨ ਹੋ ਗਏ ਔਰ ਇਹਨਾਂ ਦੀ ਬਦੌਲਤ ਸਾਡੇ ਪੁਰਖਿਆਂ ਦੇ ਦਰਸ਼ਨ ਵੀ ਹੋ ਗਏ। ਸੋ ਇੱਕ ਵਾਰੀ ਇਹਨਾਂ ਵਾਸਤੇ ਜ਼ੋਰਦਾਰ ਤਾੜੀ। ਬਹੁਤ ਸਾਰਾ ਸਤਿਕਾਰ ਮੇਰੇ ਵੱਲੋਂ, ਜਿਉਂਦੇ ਵਸਦੇ ਰਹੋ। ਭਰੋਵਾਲ ਦਾ ਨਾਮ ਜਿਹੜਾ ਦੀਦਾਰ ਜੀ ਹੁਣਾਂ ਨੇ ਵਰਲਡ ਲੈਵਲ ਤੱਕ ਪਹੁੰਚਾਇਆ, ਔਰ ਮੈਂ ਤਾਂ ਪਿੰਡ ਲੱਭਦਾ ਮਸਾਂ ਪਹੁੰਚਿਆ, ਪਰ ਧੰਨ ਉਹ ਨੇ ਜਿਨ੍ਹਾਂ ਨੇ ਇਸ ਪਿੰਡ ਤੋਂ ਚੱਲ ਕੇ ਇਸ ਪਿੰਡ ਨੂੰ ਜਿਹੜਾ ਵਰਲਡ ਲੈਵਲ ਤੱਕ ਪਹੁੰਚਾ ਦਿੱਤਾ। ਉਹਨਾਂ ਦੇ ਨਾਮ ਤੇ ਜ਼ੋਰਦਾਰ ਤਾੜੀ ਜ਼ਰੂਰ ਬਣਦੀ ਹੈ। ਹਾਂ ਚੜੇ, ਬਹੁਤ ਬਹੁਤ ਸ਼ੁਕਰੀਆ ਸਟੇਜ ਸੈਕਟਰੀ ਸਾਹਿਬ ਜੀ, ਇਹਨਾਂ ਦੇ ਬਹੁਤ ਬਹੁਤ ਸ਼ੁਕਰੀਆ, ਕਿਉਂਕਿ ਜੀ ਤਾਂ ਕਰਦਾ ਕਿ ਹੋਰ ਤੁਹਾਡੇ ਨਾਲ ਬਹੁਤ ਸਾਰੀਆਂ ਗੱਲਾਂ ਸਾਂਝੀਆਂ ਕਰੀਏ ਦੀਦਾਰ ਜੀ ਬਾਰੇ, ਗੀਤਾਂ ਬਾਰੇ, ਆਪਣੇ ਗੀਤਾਂ ਰਾਹੀਂ, ਪਰ ਸਮਾਂ ਇੰਨਾ ਕੁ ਹੈ, ਸਮਾਂ ਇਜਾਜ਼ਤ ਨਹੀਂ ਦਿੰਦਾ। ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ।